ਕੋਲੇ ਖੜਾ ਤੇਰਾ ਪੇ ਮੈਂ ਕਿਹੜਾ ਕਦ ਚੱਲ ਗਿਆ ਉਹ ਬੰਦੇ ਦੀਵੀਆਂ ਦੇ ਥੱਲੇ ਲੱਗੇ ਰਹਿਣਗੇ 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 ਜੋ ਜਨ ਨੂੰ ਜਨ ਨੂੰ ਕਹਿ ਗਰਣਗੇ ਜੋ ਜਨੂ ਜਨੂ ਕਿਹਨੂੰ ਪਾਣੀ ਦਾ ਆਹੋ ਪਾਣੀ ਦਾ ਆਪੀ ਡਾ ਬੈਠੇ ਤੇਰਾ ਕੀ ਖਾਦਾ ਕੁੱਤੀ ਜਨਾਨੀ ਨੇ ਹੈ ਸਾਰੇ ਆ ਸਾਹਮਣੇ ਲੱਗੀਓ ਕੁੱਟੜ ਮੈਨੂੰ ਮੈਂ ਤੇਰੇ ਘਰ ਆਇਆ ਤੂੰ ਕਿੱਜ ਜਿਤ ਨਹੀਂ ਕਰਦੀ ਮੇਰੀ ਮੈਂ ਬਸ ਕਰ ਸ਼ਰਾਬੀ ਆ ਕੌਣ ਸ਼ਰਾਬੀ ਮੈਂ ਤੂੰ ਨਾ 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 ਕਾ ਮੈਂ ਤਾਂ ਸ਼ਰਾਬੀ ਬੰਦੇ ਦੇ ਕੋਲ ਵੀ ਨਹੀਂ ਖੜਦਾ ਤੇ ਫਿਰ ਕੀ ਕਰਦਾ ਮੈਂ ਕਹ ਮੈਨੂੰ ਸੌਣਾ ਲੱਗੇ ਭਵੇਂ 10 ਬੰਦੇ ਖੜੇ ਹੋਣ ਮੈਂ ਤਾਂ ਸ਼ਰਾਬੀ ਬੰਦੇ ਦੇ ਕੋਲ ਖੜਦਾ ਹੀ ਨਹੀਂ ਤੇ ਮਰ ਜਲੇ ਫਿਰ ਕੀ ਕਰਦਾ ਬਸ ਨਾਲੇ ਹੀ ਬਹਿ ਜੀਦਾ ਅਗਲਾ ਕਈ ਦੁੱਧਿਆ ਕੱਕ ਬੇਕ ਲਾਇਆ ਕੱਕ ਬੇਕ ਲਾਇਆ ਯਾਰ ਟੈਟ ਦੇਖੋ ਜੀ ਪਹਿਲੇ ਨੰਬਰ ਤੇ ਮੈਂ ਦਾਰੂ ਪੀਂਦਾ ਨਹੀਂ ਅੱਛਾ ਜੇ ਕਦੇ ਪੀਣੀ ਹੋਵੇ ਹਾਂ ਤਾਂ ਇੱਕ ਵਾਰ ਜੇ ਕਦੇ ਪੀਣੀ ਹੋਵੇ ਮੰਗ ਕੇ ਨਹੀਂ ਪੀਂਦੀ ਮੌਲ ਲਿਆ ਕੇ ਪੀਂਦੀ ਪੈਸੇ ਵਾਲੇ ਬੰਦੇ ਸਾਥੋਂ ਪੈ ਰਹਿਣਗੇ ਸਹੀ ਗੱਲ ਕਹਿੰਦਾ ਤੂੰ ਉਹ ਭਰਾਵਾ ਕਈ ਵੇਲੇ ਬੰਦੇ ਤੋਂ ਪੈਸਾ ਹੁੰਦਾ ਵੀ ਨਹੀਂਗਾ ਫੇਰ ਆਪ ਨਾ ਕਰੇ ਮੈਨੂੰ ਮੰਗ ਕੇ दारू ਪੀਣੀ ਪੈ ਜਵੇ ਮੈਂ ਕਦੇ ਨਾਲੀ 'ਚ ਡਿੱਗੇ ਹਾਂ ਹਾਂ ਉਹ ਕਈ ਵੇਲੇ ਬੰਦਾ ਜਿਆਦਾ ਹੀ ਸੈਟ ਹੁੰਦਾ ਪੈਰ ਵੀ ਫਿਸਲ ਜਾਂਦਾ ਫੇਰ ਆਪ ਨਾ ਕਰੇ ਮੈਂ ਨਾਲੀ 'ਚ ਡੈਗ ਪਾਵਾਂ ਮੇਰਾ ਕਦੇ ਕੁੱਤੇ ਨੇ ਨਾ ਨੀਚੇ ਤੇ ਉਹ ਕਈ ਵੇਲੇ ਬੰਦਾ ਜਿਆਦਾ ਹੀ ਕਦੇ ਆਪਣੀ ਪੋਟਿਆ ਹੁੰਦਾ ਹੈ ਜਿਆਦਾ ਹੀ ਸੈੱਟ ਹੋਇਆ ਹੁੰਦਾ ਪਤਾ ਲੱਗਦਾ ਜੇ ਰੱਬ ਨਾ ਕਰੇ ਕੁੱਤਾ ਮੇਰਾ ਮੂੰਹ ਚੱਟ ਵੀ ਦੇਵੇ ਅੱਛਾ ਜੀ ਆਪਾਂ ਕਦੇ ਗੁੱਸਾ ਨਹੀਂ ਕੀਤਾ ਤੂੰ ਸਾਡੇ ਕੁੱਤੇ ਪਿੱਲਿਆਂ ਨਾਲ ਬੜੀ ਬਹੁਤ ਇਹ ਭਾਈ ਜਾਨਵਰਾਂ ਨੂੰ ਪਿਆਰ ਕਰੋ ਜਾਨਵਰਾਂ ਦਾ ਸਤਿਕਾਰ ਕਰੋ ਇਹ ਦਿਮਾਗੋਂ ਭੱਲੇ ਤੇ ਕੀ ਦਿਮਾਗ ਖਰਾਬ ਹੋ ਗਿਆ ਮਰ ਜਾਣਿਆ ਤੇ ਨੇਚਰ ਨਾਲ ਪਿਆਰ ਨੂੰ ਹੋ ਗਿਆ ਤੇ ਇਹ ਤਾਂ ਤੂੰ ਲੈ ਕੇ ਕਿ ਦਿੱਤਾ ਮੈਨੂੰ ਹਾਰਾ ਕੋਲ ਉਹ ਮਗਰ ਉਹ ਲੈ ਕੇ ਹੀ ਨਾ ਤੇ ਮਰ ਜਾਣਿਆ ਕਿ ਕਾਗੇ ਰਾ ਕਦੀ ਮੇਰੇ ਮਾਪਿਆਂ ਦੀ ਸਲਵਾਰ ਵੀ ਮੇਰੇ ਮਾਪਿਆਂ ਦੀ ਆਹ ਰੱਬਾ ਦੇਖ ਲੋ ਕੰਦੀ ਸਲਵਾਰ ਵੀ ਮੇਰੇ ਮਾਪਿਆਂ ਦੀ ਆਹ ਮੇਰੀ ਗੱਲ ਸੁਣ ਆ ਜਿਹੜਾ ਸਲਵਾਰ ਦੇ ਵਿੱਚ ਨਾਲਾ ਪਾਇਆ ਨਾਲਾ ਇਹ ਅਮਲੀ ਦੇ ਕੱਛੇ ਦਾ ਕੱਟ ਕੇ ਪਾਇਆ ਮਾੜਾ ਨਾਲਾ ਮੂੜ ਹੁਣੇ ਮੋੜ ਤੂੰ ਹਾਂ ਫਿਰ ਇਹ ਮੂੜ ਰਾਂ ਬਹੁਤ ਚੱਕ ਹੋਈ ਐ ਇਹ ਨਰਜਣਿਆ ਹਾਂ ਵੇ ਆਹ ਦੇਖ ਲੈ ਇਹਨੇ ਜੇ ਸਾਡੇ ਬਿਆਨ ਹੋ ਗਿਆ ਤੇਣਾ ਮੁੱਠ ਲਿਆ ਕਰਨਾ ਦਿੱਤਾ ਸੀ ਹੈ ਵੇ ਨਹੀਂ ਬੇਸਤ ਤੂੰ ਮੇਰੀ ਕਰਦਾ ਰਲਣਾ ਵਾ ਦੇਖ ਲੈ ਪਹਿਲਾਂ ਦੇਖ ਲੈ ਮੈਨੂੰ ਕਿੰਨਾ ਪਿਆਰ ਕਰਦਾ ਸੀ ਪਹਿਲਾਂ ਕਹਿੰਦਾ ਸੀ ਸਜਣਾ ਤੂੰ ਤਾਂ ਮੈਨੂੰ ਰੇਖਾ ਲੱਗਦੀਆਂ ਲੈ ਵਿਆਹ ਤੋਂ ਪਹਿਲਾਂ ਸਾਰੇ ਮਾੜਾ ਮੋਟਾ ਕਹਿੰਦੇ ਹੁੰਦੇ ਆ ਇਹ ਸ਼ਵਾਈਆ ਰ ਇਹ ਵੀ ਸੱਦਦਾ ਸੀ ਇਹ ਮਾੜਾ ਮੋਟਾ ਕਹਿਣਾ ਹੀ ਬੰਦਾ ਆ ਫਿਰ ਮੋਮਬਤੀ ਵੀ ਜਨ ਲੱਗ ਗਿਆ ਲੈ 40 40 50 ਸਾਲ ਸਾਡੇ ਵਿਆਹ ਨੂੰ ਹੋ ਗਏ ਆ ਹਜੇ ਤੂੰ ਆਪਣੇ ਨੂੰ ਮੋਮਬਤੀ ਸਾਹਮਣੇ ਤੇ ਹੋਰ ਕੀ ਸਮਝਿਆ ਫਿਰ ਹੁਣ ਤਾਂ ਮੋਮ ਝੜ ਗਿਆ ਕੱਲੀ ਬੱਤੀ ਰਹਿ ਗਈ ਆ ਮੇਰਾ ਵੀ ਤਾਂ ਟਕਰਾਈ ਜਾਂਦੀ ਆ ਇਹ ਕਰਤਾ ਰਿਆ ਕਿ ਜਾਂਦੇ ਨਹੀਂ ਸਾਡੀ ਮੀਂਹ ਆਪੇ ਬਹੁਤ ਅਮੀਰ ਆ ਪੂਰਾ ਟਰੱਕ ਭਰ ਕੇ ਤੁਹਾਨੂੰ ਤਾਂ ਭੇਜਿਆ ਤੁਹਾਡੇ ਭੁੱਖੇ ਨੰਗਿਆਂ ਜਾਣਦਾ ਮੈਂ ਕਿੱਡੇ ਗਮੀ ਹਾਂ ਮੈਨੂੰ ਕਹਿੰਦੇ ਕੁੜੀ ਜਮਾਲੇ ਅਮੀਰ ਬਹੁਤ ਹੈ ਕਹਿੰਦੇ ਟਰੱਕ ਭਰ ਕੇ ਦਾਲ ਤੋਣਾ ਟਰੱਕ ਭਰ ਕੇ ਆਈ ਸੀ ਹਾਏ ਰੱਬ ਜਦੋਂ ਮੈਂ ਸੁਣਿਆ ਕਿ ਟਰੱਕ ਭਰ ਕੇ ਦਾਲ ਤੋਣਾ ਮੈਂ ਆਪਣੇ ਕਮਰੇ ਖਾਲੀ ਕਰ ਗਵਾਂਡ ਗਾਰੇ ਕਮਰੇ ਖਾਲੀ ਕਰ ਉਹ ਜਿਹਨਾਂ ਨੂੰ ਅਸੀਂ ਨਹੀਂ ਵੀ ਬੁਲਾਉਂਦੇ ਉਹਨਾਂ ਦੇ ਵੀ ਕਮਰੇ ਖਾਲੀ ਕਰ ਉਹ ਟਰੱਕ ਭਰ ਕੇ ਐਸੇ ਤਰ੍ਹਾਂ ਮਰੇ ਰੇਤਾ ਲਾ ਕੇ ਉਹਨਾਂ ਨੂੰ ਪੁੱਛੋ ਭੈਣ ਦੇ ਮਾਮੇ ਉਹਨਾਂ ਦਾ ਅਦਾਜ ਲੈ ਕੇ ਕਿ ਲੈ ਇੰਟਰਪੋਣਾ ਇਹ ਪਹਿਲੇ ਦਿਨ ਆਪਣੇ ਸੌਰੀ ਕਿ ਸਾਲਾ ਮੇਰਾ ਭੱਜਾ ਭੱਜਾਇਆ ਕਿ ਤੇ ਜੀ ਜੀ ਤੇ ਚਾਹ ਪੀਣੀ ਆ ਮਗਾ ਪੀਣੀ ਆ ਕਹਿੰਦਾ 5 ਰੁਪਏ ਤੋਂ ਕੰਡ ਲੈ ਕੇ ਆਣੀ ਆ ਐ ਕਿਤੇ ਤੁਸੀਂ ਉਮੀਦ ਆਂ ਤੇ ਮਰ ਜਣਾ ਮੇਰੇ ਉਹੀ ਭਰਾ ਦੀ ਦੇਸਤੀ ਕਰਦਾ ਤੂੰ ਕਿਹੜਾ ਦਿਨ ਭੁੱਲ ਗਿਆ ਜਦੋਂ ਸਾਡਾ ਨਵਾਂ ਨਵਾਂ ਵਿਆਹ ਹੋਇਆ ਸੀ ਵੇ ਸਾਡੇ ਵਿਆਹ ਦੀ ਪਹਿਲੀ ਦੀਵਾਲੀ ਸੀ ਤੇ ਮਰ ਜਣਿਆ ਕਿਨੀ ਮਠਿਆਈ ਲਿਆ ਸੀ ਤੇਰੇ ਵੱਸ ਦੀ ਉਹ ਦੀਵਾਲੀ ਨਾ ਜੇਤੇ ਕਰਾ ਮਠਿਆਈ ਨਾ ਜੇਤੇ ਕਰਾ ਤੇ ਤੇਰੀ ਵੱਲੋਂ ਜਦੋਂ ਦੀਵਾਲੀ ਦੇਤੇ ਆਉਂਦੀ ਮੇਰੇ ਕਿ ਭੁੱਬਾ ਨਿਕਲਦਿਆਂ ਨਹੀਂ ਉਹ ਕਾਦੀ ਅਵਕਾਰ ਭਾਜੀ ਮੇਰਾ ਸਾਲਾ ਪਹਿਲੀ ਦੀਵਾਲੀ ਲੈ ਕੇ ਆਇਆ ਐਨੀ ਮਹਿੰਗੀ ਮਹਿੰਗੀ ਮਿਠਾਈ ਰਸਮੁਲੇ ਹਾਏ ਰਸਮੁਲੇ ਨਾ ਨੂੰ ਨੂ ਪਾਣੀ ਦੇ ਆ ਗਿਆ ਤੇ ਲੋੜੇ ਰਸਮੁਲੇ ਗਲਾਬ ਜਾਮਨ ਅੱਛਾ ਬੇਸਣ ਠੀਕ ਆ ਵਰਫੋ ਕੀ ਐਨੀ ਮਹਿੰਗੀ ਮਹਿੰਗੀ ਮਿਠਾਈ ਲੈ ਕੇ ਆਇਆ ਬਾਬਾ ਜੀ ਮੈਂ ਮੈਂ ਚਾਜ ਦੇ ਵਿੱਚ ਸਾਰੀ ਖਾ ਗਿਆ ਉਹ ਜਦੋਂ ਮੈਂ ਚਾਜ ਸਾਰੀ ਮਿਠਾਈ ਖਾ ਗਿਆ ਫਿਰ ਮੈਂ ਦਿਮਾਗ ਨਾਲ ਸੋਚਿਆ ਮੈਂ ਕਹਿੰਦਾ ਸਾਲੇ 5 ਰੁਪਏ ਇਹ ਨਹੀਂ ਖਰਚਦੇ ਐਨੀ ਮਹਿੰਗੀ ਮਿਠਾਈ ਕਿੱਥੋਂ ਲੈ ਕੇ ਆਇਆ ਬਾਬਾ ਤੇ ਆ ਕੇ ਪੁੱਛਿਆ ਮੈਂ ਕਹਾ ਸਾਲਾ ਜੀ ਕਿਤੇ ਬਿਆਜੂ ਪੈਸੇ ਚੁੱਕੇ ਕਹਿੰਦਾ ਜੀ ਜੇ ਨਹੀਂ ਮੈਂ ਕਹਿੰਦਾ ਬਣੀ ਪੂਣੀ ਹੋਣੀ ਉਹ ਤਾਂ ਬਾੜ-ਬੁੜਲੇ ਹੁਣੇ ਕਹਿੰਦਾ ਜੀਜੇ ਨਹੀਂ ਮੈਂ ਕਹਿੰਦਾ ਜਿਹੜੀ ਇੰਨੀ ਮਹਿੰਗੀ ਮਠਾਈ ਮੈਨੂੰ ਖੁਲਾਤੀ ਉਹ ਕਿੱਥੋਂ ਲੈ ਕੇ ਆਇਆ ਇਹ ਜਦੋਂ ਜੇਤਾਂ ਆਉਂਦਾ ਮੇਰੀਆਂ ਫੁੱਪਾ ਨਿਕਲਦੀਆਂ ਵੀ ਉਹ ਕਹਿੰਦੇ ਦੱਸ ਦੇ ਨੂੰ ਸੰਗ ਆਉਂਦੇ ਵੇ ਦੱਸ ਦੇ ਇੰਨੀ ਮਹਿੰਗੀ ਮਠਾਈ ਪਤਾ ਕਿੱਥੋਂ ਲਿਆਇਆ ਨਹੀਂ ਕਿੱਥੋਂ ਲਿਆਇਆ ਉਹ ਜਿਹੜੇ ਦੀਵਾਲੀ ਵਾਲੇ ਦੇਨ ਆ ਆਹੋ ਬੁੜੀਆਂ ਆਹਾਂ ਬੁੜੇ ਆਹਾਂ ਉਹ ਮਰੇ ਦੇ ਲੋਕੀ ਕਮਰੇ ਵਿੱਚ ਟੂਣ ਨਹੀਂ ਕਰਦੇ ਟੂਕਾ ਹਾਂ ਉਹ ਕਮਰੇ ਵਿੱਚੋਂ ਸਾਰੀ ਮਠਾਈ ਚੁੱਕ ਕੇ ਮੈਨੂੰ ਬੁਲਾਦੇ ਹਾਏ ਰੱਬਾ ਰਾਤ ਨੂੰ 12 ਵਜੇ ਬਾਅਦ ਲੋਕਾਂ ਦੇ ਬੂੜੀ ਬੂੜੇ ਮੈਤੇ ਚੜੀ ਫਿਰ ਲੰਬੜਾ ਦੀ ਬੂੜੀ ਪਿੰਨ ਛੱਡੇ ਰਿਹਾ ਤੂੰ ਮਰੇ ਰੇਸ਼ ਬੁੱਲਾ ਘਾਟਾ ਤੂੰ ਮਰੇ ਰੇਸ਼ ਬੁੱਲਾ ਘਾਟਾ ਮਗਾ ਪਿੱਪਾ ਨਹੀਂ ਹਾਟੇ ਇਹ ਨਹੀਂ ਸਾਡੇ ਨੂੰ ਮੜਦੇ ਓਏ ਉਹ ਨਾ ਮੰਨੇ ਪੰਜਾਲਾ ਕਾਰਪੋਰੇਟਰ ਬੈਟ ਲੈ ਕੇ ਤੂੰ ਆ ਮੰਡੀ ਜਾ ਕੇ ਇਹ ਕਰਤਾਰਿਆ ਵੇ ਦੇਖ ਲੈ ਮੇਰਾ ਬਰਾੜੀ ਕਿੰਨੀ ਬੇਇੱਜ਼ਤੀ ਕਰਦਾ ਤੂੰ ਅੱਜ ਵੀ ਇੰਨੀ ਬੇਇੱਜ਼ਤੀ ਕਰਦਾ ਮੰਮੀ ਦੇ ਲਈ ਕੀਤੀ ਦਾਦੀ ਦੀ ਵੀ ਕਰਦਾ ਵੇ ਹੁਣ ਆਦਲ ਤਨ ਦਾ ਯਕੀਨ ਫ੍ਰਿਜ ਕੂਲਰ ਪੱਖਾ ਬੈੱਡ ਏਸੀ ਤਾਂ ਕਹ ਦਿੱਤਾ ਦੇ ਨੂੰ ਜਾਣਦਾ ਮੈਂ ਕਿਹੜੇ ਏਸੀ ਦਿੱਤਾ ਮੈਨੂੰ ਕਹਤੇ ਜੀਜਾ ਤੇਰੇ ਕਮਰੇ ਦੀ ਏਸੀ ਲਵਾ ਕੇ ਫਿੱਟ ਕਰਕੇ ਦੇਣਾ ਉਹ ਅਸੀਂ ਭਰਾਵਾ ਗਰੀਬ ਬੰਦੇ ਪੱਖੀਆਂ ਵਾਲੇ ਬੰਦੇ ਸਾਨੂੰ ਵੀ ਭਰੇ ਸੀ ਕੀ ਹੁੰਦਾ ਉਹ ਮੇਰੇ ਸਾਲੇ ਨੇ ਏਸੀ ਵੀ 2 ਟਨ ਦਾ ਲਵਾ ਦਿੱਤਾ ਮੇਰੇ ਕਮਰੇ ਚ ਉਧਰੋਂ ਏਸੀ ਨੂੰ ਆਨ ਕਰਤਾ ਭਾਜੀ ਏਸੀ ਨੂੰ ਆਨ ਕਰਕੇ ਮੈਨੂੰ ਅੰਦਰ ਧੱਕਾ ਦੇਤਾ ਬਾਹਰੋਂ ਲਾਤਾ ਖੁੰਡਾ ਮੇਰੇ ਸਾਲੇ ਬਾਹਰੇ ਬੈਠੇ ਪੁੱਛੀ ਗਏ ਉਹਨੇ ਕੀ ਕਹਿੰਦੇ ਕਹਿੰਦੇ ਜੀਜਾ ਹਵਾ ਹੁੰਦੀ ਆ ਮੈਂ ਕਹਾ ਸਾਲੇ ਆਉਂਦੀ ਆ ਮੈਂ ਕਹਾ ਸਾਲਿਓ ਮੈਨੂੰ ਬਾਹਰ ਕੱਢ ਲਓ ਕਹਿੰਦੇ ਜਿੱਦੇ ਹਵਾਉਂਦੀ ਆ ਮੈਂ ਰੋਲਾ ਪਾਦਾ ਕੱਲ ਪਾਉਂਦਾ ਸੀ ਤੇ ਕੱਲ ਹੀ ਪਾਉਂਦਾ ਸੀ ਉਹ ਮੇਰੇ ਸਾਲਿਆ ਨੇ ਏਸੀ ਭੁੱਟਾ ਲਾ ਦਿੱਤਾ ਠੰਡਾ ਪਾਸਾ ਬਾਹਰ ਨੂੰ ਕਰਦਾ ਗਰਮ ਪਾਸਾ ਅੰਦਰ ਕਰਦਾ ਅੰਦਰ ਹੁੰਮੇ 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 ਮੇਰੇ ਲੱਗਦਾ ਲੱਗੇ ਮੈਂ ਐ ਬਾਹਰ ਆਇਆ ਬੱਚੇ ਬੰਦੇ ਨੇ ਕਹਿੰਦੇ ਮਨ ਅੱਛੇ ਮੇਰੀ ਗੱਲ ਸੁਣ ਕਰਤਾ ਰਿਹਾ ਮੈਨੂੰ ਪਿਆਰ ਕਰਦਾ ਮਨ ਹੋਰ ਤੈਨੂੰ ਪਿਆਰ ਕਰਕੇ ਮੈਂ ਤਰਾਕਾ ਵਾਲਾ ਕਰਾ ਲਿਆ ਕਿੰਨਾ ਕ ਪਿਆਰ ਕਰਦਾ ਮੈਨੂੰ ਮੈਂ ਪਿਆਰ ਕੋਈ ਆਟਾ ਹੀ ਨਾ ਤੋਲ ਕੇ ਦੱਸ ਐਨੇ ਕਿਲੋ ਕਰਦਾ ਅੱਛੇ ਤ ਅੰਮ੍ਰਿਤੋ ਚੰਦ ਕੋੜ ਕੇ ਲਿਆ ਮੇਰੇ ਵਾਸਤੇ ਇਹ ਚੰਦ ਨਹੀਂ ਲਿਆ ਕਣ ਤਾਰੇ ਲਿਆ ਮੈਂ ਕੋਤਾ ਮੈਨੂੰ ਝੋਟ ਦੇ ਜਾ ਉਹ ਹੈ ਚਾਹ ਰਿਹਾ ਚਾਹ ਮੈਨਰੇ ਤੀਨੀ ਗਾਨੀਆਂ ਤੇ ਬੰਦ ਕਰ ਉਹ ਕਹਿੰਦੇ ਤਾਂ ਮਾਨਾ ਗਾਨੀ ਪੈਣਦੀ ਕਰਮੀ ਜਾਣੀ ਕਿ ਤੂੰ ਮੈਨੂੰ ਪਿਆਰ ਨਹੀਂ ਕਰਦਾ ਹਾਂ ਸਾਡਾ ਨਹੀਂ ਕਰਦਾ ਤੇ ਨਾ ਗੱਲ ਦੱਸਣੀ ਤੇ ਕੀ ਨਹੀਂ ਦੱਸਣੀ ਉਹ ਚਾਹਦਾ ਨਾ ਕਰ ਨਾ ਨਾ ਮੈਂ ਨਹੀਂ ਕਰਦੀ ਮੈਂ ਹੈ ਨਾ ਆਏ ਗੁੱਸਾ ਨਾ ਕਰ ਲੈ ਮੈਂ ਤੇਰਾ ਪਤਾ ਨਹੀਂ ਕਿ ਟਰੇਲ ਜੀ ਦਾ ਨਹੀਂ ਕਰਦੀ ਮੈਂ ਹੈ ਨਾ ਹਾਂ ना। ते ते मैं दूजा करा लिया ਇੱਕ ਹੋਰ ਸੋਹਣੀ ਲੱਗਦੀ ਹੈ ਚਿੱਟੀ ਚੁੰਨੀ ਹੁੰਦੀ ਚਿੱਟੀ ਮੈਂ ਕਿੱਥੇ ਆ ਹੋ ਕੌਣ ਤੇਰੀ ਦੂਈ ਘਰ ਵਾਲੀ ਆਉਂਦੀ ਹੋਣੀ ਕਿਤੇ ਚੱਲ ਸਾਦ ਫੇਰ ਉਹਨੂੰ ਮੈਂ ਸਾਦ ਲੈਂਦਾ ਸਾਡੇ ਕੋਲ ਕਿਹੜਾ ਹੋਮ ਨੰਬਰ ਹੈ ਨਹੀਂ ਕਿਤੇ ਹੁਣੇ ਲਾਉਂਦਾ ਕਿੰਨਾ ਨੰਬਰ ਸੀ 98190 ਨਾ ਲੱਗੇ ਨਾ ਲੱਭੇ ਕਹਿੰਦੀ ਬੁੜਾ ਫੋਨ ਦਾ ਨੰਬਰ ਲਾਈ ਕਿ 98140 ਲੱਗੇ ਤੇ ਲਾ ਲਈ ਤੇ ਤੁਹਾਨੂੰ ਜਲਦੀ ਹਾਂ ਦੰਨ ਜਾਂ ਲਾ ਕੇ ਜਾਉਂ ਟ੍ਰੇ ਟ੍ਰੇ ਹੈਲੋ ਹੈਲੋ ਹਾਂਜੀ ਸਰ ਇੰਟਰ ਕੰਪਨੀ ਸੇ ਬੋਲ ਰਹੀ ਹਾਂ ਅੱਤ ਕਿਹੜਾ ਸਹਾਇਤਾ ਕਰ ਸਕਤੀ ਹੂੰ ਮੈਂ ਐਡੇ ਮਾਮਲੇ ਹੂੰ ਤਾਂ ਮੈਂ ਐਟ ਗਿਆ ਤੇ ਲਾਇਆ ਇਹ ਤੁਸੀਂ ਬੇਲੀਏ ਹੁੰਦੇ ਨੇ ਤਾਂ ਦੇਖ ਲਓ ਬਲਾਨੀ ਕੰਪਨੀ ਤੋਂ ਹੈਮਲੀ ਕੰਪਨੀ ਤੋਂ ਸ਼ੁਕਰ ਕਰਦੇ ਨੇ ਬੋਲ ਲਾ ਕੇ ਤਾਂ ਲੰਬਾ ਦੇਣਾ ਸਰ ਮੈਂ ਆ ਕੀ ਬਾਤ ਨਹੀਂ ਸਮਝੀ ਇਹ ਤੁਸੀਂ ਆਪਣੇ ਘੋੜੋਂ ਕੱਲ ਰੇਕ ਟੂਟਨ ਲਾਉਂਦੇ ਕੀ ਹੋਸ ਟੂਟੂ ਘੋਣ ਵਾਲੇ ਤੁਸੀਂ ਕੰਮ ਕਰਦੇ ਓ ਮਾਈ ਗੋਡ ਸਾਡੀ ਭੂਆ ਸਿਆਣੀ ਸੀ ਅੱਛਾ ਸਾਡੀ ਭੂਆ ਮਰ ਗਈ ਉਹ ਵਗਾ ਮੇਰੀ ਦੀ ਤੁਗਲੇ ਰਹੁੰਦੀ ਆ ਸਾਡੀ ਭੂਆ ਮਰ ਗਈ ਅੱਛਾ ਜਦੋਂ ਸਾਡੀ ਭੂਆ ਨਿਗਾ ਰਿਉ ਚੁੱਕਣ ਲੱਗੇ ਉਦੋਂ ਫਾੜੀ ਲੈ ਕੇ ਟੂਰ ਪਾ ਕੇ ਬਈ ਮੇਰੇ ਕੋਲ ਸੀ ਕਹਿੰਦੇ ਚੱਕ ਲੋ ਰੰਬ ਦਾ ਨਾਂ ਲੈ ਕੇ ਰੰਬ ਬੋਤਲ ਵਰਗੀ ਸਾਡੀ ਭੂਆ ਦਾ ਪਾਈ ਜਿੰਨੀ ਵੀ ਨਹੀਂ ਸੀ ਸ਼ੁਕਰ ਕਰੋ ਰਿਸ਼ਤੇਦਾਰ ਸੀ ਕੁਝ ਕੇ ਹਾਂ ਇਹਦੇ ਜੁੱਤ ਕਮ ਉਹ ਪੈਣੀਆਂ ਸੀ ਅਜੇ ਕੋਈ ਬਾਣੀ ਸਰੀਂ ਤੁੰਚੇ ਕਾਤੋ ਬਾਤ ਸਿੱਤੇ ਮੂਲ ਲੱਗੇ ਮੈਡਮ ਸਰ ਮੈਂ ਆ ਕੀ ਹੋਰ ਕਿਹੇ ਸੇਵਾ ਕਰ ਸਕਦੀ ਹਾਂ ਬਾਤ ਹੈ ਮੇਰੇ ਘਰ ਵਾਲੇ ਨੂੰ ਫੋਨ ਹੋਣਾ ਹੀ ਲੱਗ ਜਾਵੇ ਬਾਬਾ ਜੀ ਰਿੰਗ ਰਿੰਗ ਹੈਲੋ ਹੈ ਹੈਵੇ ਹੈਲੋ ਕਿਸੇ ਕਿਸੇ ਕੋਸਰਾਂ ਨੂੰ ਬੋਲਾਂ ਤੇ ਇਤਨਾ ਛੋੜੀ ਬੜੀ ਮਦਦ ਰਹਿ ਜਾਂਦਾ ਤੇ ਛੱਲੇ ਵੀ ਅੰਦਰਿਆ ਬਿਮਾਰੀ ਪੈਣਾ ਨਾ ਰਹਿਣਾ ਗੋਲੀ ਬਚਣਾ ਕਿਸੇ ਕਿਸੇ ਰਸਰ ਬਾਈ ਤੇ ਕੱਲੀ ਕਿਸੇ ਕੋਸਰਾਂ ਨੂੰ ਬੋਲ ਕਰਤਾ ਵੀ ਅੱਜ ਲੱਗਾ ਤੇ ਹੋਇਆ ਬੜੇ ਘੋਮ ਲੱਗਾ ਸੀ ਸਾਡੇ ਨਾਲ ਮਕਾਨਾ ਵੀ ਛੋਟੇ-ਛਾਤੇ ਭਰ ਕੇ ਝੱਟੇ ਆ ਜਾਂਦੀਆਂ ਆਂ ਬੁੜੀਆਂ ਪੈਟ ਦੀਆਂ ਬਹੁਤ ਹੈ ਹੈ ਮੈਂ ਕਦੇ ਦੋਗ ਮਾਰੀਆਂ ਮੇਰੇ ਨਾੜਾ ਚੜ ਗਈਆਂ ਇਹ ਪਤਾ ਨਹੀਂ ਕੀ ਖਾਂਦੀਆਂ ਆ ਹੈ ਹੋਰ ਲਾਵਾ ਹੋ ਇਹ ਪਹਿਲਾਂ ਤਾਂ ਇਹਨਾਂ ਦਾ ਖੁਸਰਾ ਦਾ ਨੰਬਰ ਬਲੌਗ ਲੈ ਗਏ ਮਾਮਾ ਨੇ ਇਹਨੇ ਇਹਨੇ ਕਹਿਆ ਤੁਹਾਡੇ ਪੈਸੇ ਬਹੁ ਬਣਿਆ ਤੇ ਮਿੱਟੂ ਬਾਬਾ ਜੀ ਦੇ ਇਹਦਾ ਸਾਡੇ ਸਵੇਰ ਨੂੰ ਵਧਾਈਆਂ ਮੰਗਣ ਆ ਜਾਣ ਰੇਨ ਰੇਨ ਜੀ ਕਿਤਾ ਬਤੀਆਂ ਮੇਰੀ ਗੱਲ ਥੋਣ ਲੈ ਹਾਂਜੀ ਤੁਹਾਡੇ ਘਰੇ ਆਇਆ ਤੇ ਮੋਤੀ ਦਾਸ ਮੈਂ ਆਪਣੀ ਬੋਟੀ ਸਾਰੇ ਘਰ ਦਰਦਾ ਮੈਂ ਮੈਂ ਦੂਜਾ ਵਿਆਹ ਕਰਾ ਲਿਆ ਅੱਛਾ ਮੇਰੀ ਗਾਲ ਸੁਣ ਓਏ ਮੈਨੂੰ ਮਾਰੂਗੀ ਤਾ ਨਾ ਕੌਣ ਮਾਰੂ ਤੇ ਤੇਰੀ ਬੋਟੀ ਮੇਰੀ ਬੋਟੀ ਹਾਂ ਤੇਰੇ ਮਾਰੂ ਮੈਂ ਸਹੀ ਗੱਲ ਆ ਲੈ ਤੈਨੂੰ ਹੱਥ ਲਾ ਕੇ ਦਿਖਾ ਲੈ ਮੈਂ ਮਾਰ ਮਾਰ ਕੇ ਥੱਪੜ ਆਪਣਾ ਮੂਹ ਲਾ ਲਊ ਚੱਲ ਕੋਈ ਗੱਲ ਨਹੀਂ ਆਜਿਆ ਤੂੰ ਮੈਂ ਡਾਟਾ ਟੂਟਾ ਹੁੰਦਾ ਇਹਦੀ ਆਜਾ ਸੋਣੀ ਇੱਥੇ ਆਹੋ ਆ ਲੈ ਆਗੇ ਲੈ ਲੋ ਦੇਖ ਦੇਖ ਬਿੱਟੀ ਸੋਣੀ ਪਿਆ ਦੀਨੀ ਆ ਤੇਰਾ ਕੀ ਮਾੜਾ ਤੇ ਕੋਟ ਫੁੱਲ ਵੜ ਦੇ ਬਸ ਆ ਮੰਗਦੀ ਆ ਕੀ ਪਤਾ ਇਹ ਪਤਾ ਹੁੰਦਾ ਪਤਾ ਨਹੀਂ ਲੱਗਦਾ ਚਲ ਕੋਈ ਗੱਲ ਨਹੀਂ ਹੁਣ ਤੂੰ ਵਿਆਹ ਕੇ ਲੈ ਆਇਆ ਵਾ ਘਰ ਦਾ ਕੰਮ ਕੋਈ ਨਹੀਂ ਕਰਨਾ ਘਰ ਦੇ ਭਾਂਡੇ ਇੰਨੇ ਮਾਝਨੇ ਆ ਇਹ ਉਹਨੇ ਉਹ ਸ਼ਹਿਰ ਦੀ ਕੁੜੀ ਆ ਨੇ ਭਾਂਡੇ ਨੂੰ ਹੱਥ ਨਹੀਂ ਲਾਉਣਾ ਇਹ ਫਿਰ ਤੈਨੂੰ ਧੋਣੇ ਪੈਣੇ ਆ ਯਾਰ ਬੰਦਾ ਹੋਵੇ ਮੈਂ ਭਾਂਡੇ ਧੋਵਾਂ ਇਹ ਹਾਂ ਤੂੰ ਚਲ ਤੂੰ ਲੈ ਕਰਾਂਗੇ ਸੇ ਭਾਈ ਆ ਘਰ ਦੇ ਕੱਪੜੇ ਸਾਰੇ ਤੂੰ ਧੋਣੇ ਆ ਇਹ ਭਾਵੇਂ ਉਹਨੇ ਕੱਪੜਿਆਂ ਨੂੰ ਹੱਥ ਨਹੀਂ ਲਾਉਣਾ ਇਹ ਫਿਰ ਤੈਨੂੰ ਧੋਣੇ ਪੈਣੇ ਆ ਮੈਂ ਤਾਂ ਜਾਨਾ ਬੰਦਾ ਹੋਵੇ ਮੈਂ ਕੱਪੜੇ ਧੋਵਾਂ ਕੱਲ ਤੋਂ ਲੈ ਕਰਾਂਗੇ ਦੋ ਤਾਂ ਦੋ ਤਾਂ ਸਲਵਾਰਾਂ ਆਂ। ਕਾ ਦਾ ਸਾਰਾ ਕੋ ਕੁੜਾ ਤੂੰ ਕੱਲੀ ਨਾ ਚੱਕਣਾ ਵਾ। ਇਹ ਉਰੇ ਨੂੰ ਹੋਲੇ ਲਪੜ ਨਾ ਜਾਏ ਕੋ ਤੇ ਥੱਪੜ ਮਾਰਨਾ ਔਰੇ ਕੋਹੇ ਨੂੰ ਹੱਥ ਨਹੀਂ ਲਾਉਣਾ। ਇਹ ਫੇਰ ਤੈਨੂੰ ਚੱਕਣਾ ਪੈਣਾ। ਲੈ ਤਾਂ ਯਾਰ ਬੰਦਾ ਹੋ ਕੇ ਮੈਂ ਗੋਹਾ ਚੱਕਾਂ। ਹਾਂ ਤੂੰ ਚੱਕ ਲੈ ਕਰਾਂਗੇ ਮਾੜੀ ਅੰਨਕ ਤਾਂ ਕਰਦੀ ਆ। ਨਾਲੇ ਮੈਂ ਕੁਦਰਤ ਦਾ ਤਾਂ ਕ੍ਰਿਸ਼ਮੇ ਬਦਲ ਦੇਣਾ। ਮੈਂ ਮੱਜੇ ਨੂੰ ਪੱਠੇ ਪਾਉਣੇ ਹੀ ਨਹੀਂ। ਇਹ ਮਰਜੇ ਫੇਰ ਕੀ ਪਾਣਾ? ਮੈਂ ਤਾਂ ਮੱਜੇ ਨੂੰ ਪਾਉਂਗਾ ਗਾਜਰਾ। ਇਹ ਫੇਰ ਤੇ ਉਹ ਨਹੀਂ ਗੋੜਾ ਕਰਉਂਦਾ ਹੀ ਨਹੀਂ। ਇਹ ਫੇਰ ਕੀ? ਇਹੋ ਤਾਂ ਕਿ ਜ਼ੇਲਾ ਕਰਿਆ ਕਰਨੀ ਆ ਨਾਲੇ ਅਸੀਂ ਸਾਟ ਟੰਬਰ ਖਾਇਆ ਕਰਾਂਗੇ ਇਹ ਤੁਸ ਤੋਂ ਟਾਈਮ ਖਾਇਆ ਤੁਹਾਡੇ ਦੱਲਾ ਮਾਰ ਰਹੇ ਹਾਂ ਇਹ ਤਾਂ ਮੈਂ ਲਾਲ ਕਰਦੀ ਆ ਮਰ ਜਾਣਿਆ ਇਹਨੂੰ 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 ਮੈਂ ਕਰ ਦਉਂਗਾ ਪਿੱਛੇ ਦੱਸਾਂਗੀ ਤੈਨੂੰ ਕੋਗੜਾ ਭਾਟਿਆ ਉਹ ਦੋ ਥੱਪਣ ਦਿੱ ਮੈਂ ਤੇਰੇ ਨਾਲੇ ਜਪੇਲ ਮਾਰ ਕੇ ਸੇਡਵਾਰ ਕੱਢ ਦੂ ਪਰ ਅੰਦਰ ਗਿਆ ਐ ਬੋਲ ਰਹੀ ਆਂ ਅੰਦਰ ਐ ਮੇਰੀ ਗੱਲ ਸੁਣ ਮੈਂ ਤੇਰੇ ਨਾਲੇ ਆਜਾ ਕੋਈ ਗੱਲ ਨਹੀਂ ਮੈਂ ਦੱਸਦੀ ਆਂ ਦੋਹਾਂ ਨੂੰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਆ ਬੈਠਾ ਤੇ ਨਾਲ ਮੈਂ ਹੈਗਾ ਚਲ ਕੋਈ ਗੱਲ ਮੈਂ ਦੱਸਾਂਗੀ ਤੈਨੂੰ ਹੈ ਇਹ ਕਿ ਤਰਸਦਾ ਤੂੰ ਮੈਂ ਕੀ ਦੱਸਾਂਗਾ ਤੂੰ ਕੀ ਦੱਸੇਗਾ ਮੈਂ ਤੇ ਦੱਸ ਦੂੰ ਦੱਸ ਦੇ ਮੇਰੇ ਆ来 ਇੱਕ ਮਿੰਟ ਆ ਜਾ